ਦੋਸਤੋ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦੇ ਪਿੰਡਾਂ ਦਾ ਰਹਿਣ ਵਾਲਾ ਇਹ ਨੌਜਵਾਨ ਜੋ ਕਿ ਸ੍ਰੀਨਗਰ ਤੋਂ ਟਰੱਕ ਲੈ ਕੇ ਆ ਰਿਹਾ ਸੀ, ਭਰਾ ਰਸਤੇ ਦੇ ਵਿੱਚ ਇਹ ਗੁੰਮ ਹੋ ਗਿਆ। ਇਹ ਬਜੁਰਗ ਬਾਪੂ ਦਾ ਲੜਕਾ ਹੈ ਤੇ ਬਾਪੂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਓ, ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸ੍ਰੀਨਗਰ ਤੋਂ ਗੱਡੀ ਭਰ ਕੇ ਆਏ ਸੀਗੇ। ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ truck driver ਭਰਾਵਾਂ ਨੂੰ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਬਾਪੂ ਜੀ ਦੀ ਹੈਲਪ ਹੋ ਸਕੇ। ਬਜ਼ੁਰਗ ਬਾਪੂ ਜੀ ਆ ਕਿ ਆਪਣੇ ਪੁੱਤ ਨੂੰ ਰੋ ਰੋ ਕੇ 24-25 ਦਿਨਾਂ ਤੋਂ ਲੱਭ ਰਹੇ ਆ, ਰਿਪੋਰਟ ਵੀ ਕਰਾਈ ਆ ਤੇ ਕੋਈ ਅਤਾ ਪਤਾ ਨਹੀਂ ਲੱਗਣ ਡਿਆ। ਧਿਆਨ ਨਾਲ ਫੋਟੋ ਤੁਸੀਂ ਦੇਖ ਲਓ। ਤੇ ਡੇਰਾ ਆ ਤੇ ਪਿੰਡ ਕਿਹੜਾ ਬਾਪੂ ਜੀ? ਹਰਦਰਵਾਲ ਪਿੰਡ ਆ ਤੇ ਜ਼ਿਲ੍ਹਾ ਗੁਰਦਾਸਪੁਰ ਜ਼ਿਲ੍ਹਾ ਆ ਤੇ ਡੇਰਾ ਤਹਿਸੀਲ ਆ, ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਤਹਿਸੀਲ ਆ। ਰਜੋਤ ਸਿੰਘ ਆ ਜੋਧਾ ਤੇ ਪ੍ਰਗਟ ਸਿੰਘ ਇਹਨਾਂ ਦੇ ਬ੍ਰਦਰ ਹੈਗੇ ਆ। ਨੰਬਰ ਤਾਂ ਸਕਰੀਨ ਤੇ ਚਲਾ ਦੇਵਾਂਗੇ ਤਾਂ ਤੁਸੀਂ ਕਾਲ ਕਰ ਸਕਦੇ ਇਹਨਾਂ ਨੰਬਰਾਂ ਤੇ। ਪਲੀਜ਼ ਬਾਪੂ ਜੀ ਦੀ ਏਜ ਦੇਖਦੇ ਹੋਏ, ਬਾਪੂ ਜੀ ਇਕੱਲੇ ਆ, 12 ਚੱਕੀ ਗੱਡੀ ਆ ਤੇ ਇਕੱਲੇ ਵਿਚਾਰੇ, 10 ਚੱਕੀ ਗੱਡੀ ਆ, ਇਕੱਲੇ ਵਿਚਾਰੇ ਗੱਡੀ ਚਲਾਉਂਦੇ ਆ, ਨਾ ਰਾਤ ਨੂੰ ਗੱਡੀ ਚਲਾਉਣ ਦੇ ਲਾਇਕ ਹੈਗੇ ਨਾ ਹੋਰ, ਤੇ ਵਿਚਾਰੇ ਮਜਬੂਰੀ ਨੂੰ ਪੁੱਤ ਗੁੰਮ ਹੋਣ ਦੇ ਬਾਅਦ ਗੱਡੀ ਦੇ ਧੱਕੇ ਖਾ ਰਹੇ ਆ ਵਿਚਾਰੇ। ਤੇ ਪਲੀਜ਼ ਸਾਰਿਆਂ ਨੂੰ ਬੇਨਤੀ ਆ, ਪੰਜਾਬ ਦੇ ਡਰਾਈਵਰ ਭਾਈਚਾਰੇ ਨੂੰ, ਜੰਮੂ ਦੇ ਡਰਾਈਵਰ ਭਾਈਚਾਰੇ ਨੂੰ ਤੇ ਕਸ਼ਮੀਰੀ ਡਰਾਈਵਰ ਭਾਈਚਾਰੇ ਨੂੰ ਬੇਨਤੀ ਹੈ कि हिंदी में बोल दूं, कश्मीरी भाइयों को बेनती निवेदन किया जाता है कि सभी कश्मीरी भाई इस ड्राइवर भाई को फोटो को ध्यान से देख लो। ये श्रीनगर से आते हुए चंद्रकोट में गायब हुए, आज 20-25 दिन हो गए हैं और रिपोर्ट भी कराई है। ये डेरा बाबा नानक तहसील गुरदासपुर जिला और हरदरवाल पिंड के है। ये रजोत सिंह जोध चंद्रकोट से गायब हुए हैं। सभी कश्मीरी भाइयों से निवेदन हाथ जोड़ के कि वीडियो से ज़्यादा से ज़्यादा शेयर करो।
जाम से तंग आ के
क्या पता क्या जाम से तंग आके इन्होंने ये स्टेप उठा लिया है, जहाँ कोई और वजह बनी है, ये तो अल्लाह ही बेहतर जाने। और आप सबसे यही निवेदन है कि ये इनके बापूजी को इंसाफ मिल सके। धन्यवाद।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਇਸ ਬਜ਼ੁਰਗ ਬਾਪੂ ਦਾ ਜੋ ਟਰੱਕ ਚਲਾਉਣ ਵਾਲਾ ਲੜਕਾ ਜੋ ਕਿ ਸ੍ਰੀਨਗਰ ਤੋਂ ਟਰੱਕ ਲੈ ਕੇ ਆ ਰਿਹਾ ਸੀ, ਜੋ ਭਰਾ ਗੁੰਮ ਹੋ ਗਿਆ ਰਸਤੇ ਦੇ ਵਿੱਚ ਤੇ ਬਾਪੂ ਇਸ ਦੀ ਤਲਾਸ਼ ਕਰ ਰਿਹਾ ਹੈ। ਪਿਛਲੇ 20-25 ਦਿਨਾਂ ਤੋਂ ਇਹ ਗੁੰਮ ਹੋਇਆ ਹੈ। truck driver ਭਰਾਵਾਂ ਨੂੰ ਵੀ ਬੇਨਤੀ ਹੈ ਤੇ ਹੋਰ ਵੀ ਪੰਜਾਬ ਦੇ ਸੱਜਣ ਭਰਾਵਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਕਰੀਨ ਤੇ ਜੋ ਨੰਬਰ ਚੱਲ ਰਿਹਾ ਹੈ, ਜੇ ਤੁਹਾਨੂੰ ਇਸ ਲੜਕੇ ਬਾਰੇ ਪਤਾ ਲੱਗੇ ਤਾਂ ਇਹਨਾਂ ਦੇ ਨਾਲ ਕੰਟੈਕਟ ਕਰਕੇ ਬਾਪੂ ਦੀ ਮਦਦ ਕੀਤੀ ਜਾਵੇ ਤਾਂ ਕਿ ਇਸ ਪਰਿਵਾਰ ਨੂੰ ਇਹਨਾਂ ਦਾ ਇਹ ਬੇਟਾ ਮਿਲ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।